ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਸਵਾਲ ਕਿ ਨਾਸ਼ਪਤੀ ਦੇ ਜਿਹੜੇ ਪੱਤੇ ਆ ਹੁਣ ਉਹ ਕਾਲੇ ਪੈ ਰਹੇ ਆ ਤੇ ਨਾਸ਼ਪਤੀ ਦੇ ਬੂਟੇ ਸੁੱਕ ਰਹੇ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਗੱਲਬਾਤ ਕਰਾਂਗੇ ਕਿ ਨਾਸ਼ਪਤੀ ਦੇ ਬੂਟੇ ਸੁੱਕਣ ਦਾ ਮੁੱਖ ਕਾਰਨ ਕੀ ਹੈਗਾ ਤੇ ਉਹਦੀ ਰੋਕਥਾਮ ਲਈ ਆਪਾਂ ਕੀ ਕਰ ਸਕਦੇ ਆਂਗੇ। ਤੇ ਇਹਦੇ 'ਚ ਇਹ ਆ ਕਿ ਨਾਸ਼ਪਤੀ ਦੇ ਬੂਟੇ ਕਿਹੜੇ ਸਮੇਂ ਲਾਏ ਗਏ ਸਭ ਤੋਂ ਵੱਧ ਕਾਮਯਾਬ ਹੁੰਦੇ ਆ, ਇਸ ਚੀਜ਼ ਦੇ ਬਾਰੇ ਵੀ ਜਿਹੜਾ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਵੀਡੀਓ ਨੂੰ ਅੰਤ ਤੱਕ ਦੇਖਿਓ। ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਨਾਸ਼ਪਤੀ ਦੇ ਬੂਟਿਆਂ ਦੀ ਦੇਖਭਾਲ ਲਈ ਚੰਗੀ ਜਾਣਕਾਰੀ ਪ੍ਰਾਪਤ ਹੋਣੀ ਹੈਗੀ। ਹੁਣ ਗੱਲ ਕਰੀਏ ਨਾਸ਼ਪਤੀ ਦੇ ਬੂਟੇ ਦੀ। ਨਾਸ਼ਪਤੀ ਦੇ ਬੂਟੇ ਨੂੰ ਜੇਕਰ ਦਸੰਬਰ ਜਨਵਰੀ ਦੇ ਵਿੱਚ ਲਾਇਆ ਜਾਂਦਾ ਤਾਂ ਉਹਦੇ ਨਾਲ ਹੁੰਦਾ ਕੀ ਹੈਗਾ ਕਿ ਆਪਣਾ ਜਿਹੜਾ ਬੂਟਾ ਆਪਦੀ ਚੰਗੀ ਗਰੋਥ ਥੋੜ੍ਹੇ ਸਮੇਂ ਦੇ ਵਿੱਚ ਹੀ ਲੈ ਲੈਂਦਾ ਹੈਗਾ ਤੇ ਉਹਦੇ ਨਾਲ ਕੀ ਹੁੰਦਾ ਗਾ ਕਿ ਗਰਮੀ ਦੇ ਵਿੱਚ ਜਿਹੜਾ ਬੂਟੇ ਦੇ ਉੱਪਰ ਅਸਰ ਘੱਟ ਪੈਂਦਾ, ਕਿਉਂਕਿ ਜੜ ਵੀ ਚੰਗੀ ਬਣ ਜਾਂਦੀ ਹੈ ਤੇ ਜਿਹੜੇ ਉੱਪਰੋਂ ਆਪਾਂ ਕਹਿ ਲਈਏ ਫਟਾਰਾ ਗਾ ਉਹ ਵੀ ਚੰਗਾ ਹੋ ਜਾਂਦਾ ਗਾ। ਉਹਦੇ 'ਚ ਮੁੱਖ ਚੀਜ਼ ਜਿਹੜੀ ਦੇਖਣ ਵਾਲੀ ਇਹ ਹੁੰਦੀ ਹੈ ਕਿ ਉਸ ਸਮੇਂ ਜਿਹੜੀ ਆਪਾਂ ਨੂੰ ਚੰਗੀ ਖਾਦ ਪਾ ਕੇ ਜਿਹੜਾ ਬੂਟਾ ਲਾਉਣਾ ਚਾਹੀਦਾ। ਤੇ ਖਾਦ ਦੇ ਵਿੱਚ ਕੀ ਹੋ ਸਕਦਾ ਗਾ, ਗਲੀ ਸੜੀ ਰੂੜੀ ਤੁਸੀਂ ਪਾ ਸਕਦੇ ਹੋਗੇ, ਟਰਾਈਕੋਡਰਮਾ ਜਿਹੜਾ ਜ਼ਰੂਰ ਪਾਉਣਾ ਚਾਹੀਦਾ, ਉਹਦੇ ਨਾਲ ਜਿਹੜੀ ਫੰਗਸ ਤੋਂ ਆਪਣਾ ਬਚਾਅ ਰਹਿੰਦਾ ਗਾ। ਤੇ ਇਹ ਤੋਂ ਇਲਾਵਾ ਸੂਡੋਮੋਨਾਸ ਵਗੈਰਾ ਜਿਹੜੇ ਬਾਇਓ ਏਜੰਟ ਆ ਗਏ ਉਹ ਤੁਹਾਨੂੰ ਪਾ ਦੇਣੇ ਚਾਹੀਦੇ ਹੈਗੇ। ਚੰਗਾ ਫਲ ਲੈਣਾ ਗਾ ਤਾਂ ਜਿਹੜਾ ਇਹਨਾਂ ਚੀਜ਼ਾਂ ਦੀ ਵਰਤੋਂ ਆਪਾਂ ਨੂੰ ਕਰਨੀ ਜ਼ਰੂਰੀ ਹੋ ਜਾਂਦੀ ਹੈਗੀ। ਦੂਜਾ ਜਿਹੜਾ ਬੂਟੇ ਦੇ ਪੱਤੇ ਕਾਲੇ ਹੋਣੇ, ਸੁੱਕਣੇ ਤੇ ਬੂਟੇ ਦੇ ਸੁੱਕਣ ਦੇ ਮੁੱਖ ਕਾਰਨ ਕੀ ਨੇਗੇ, ਉਹ ਇਹ ਹੁੰਦਾ ਕਿ ਜਿਹੜੇ ਜ਼ਿਆਦਾ ਪਾਣੀ ਲੱਗਣਾ ਜਾਂ ਫਿਰ ਘੱਟ ਪਾਣੀ ਲੱਗਣਾ, ਇਹ ਦੋ ਸਮੱਸਿਆਵਾਂ ਕਰਕੇ, ਤੇ ਤੀਜਾ ਜਿਹੜੀ ਫੰਗਸ ਕਰਕੇ ਇਹ ਚੀਜ਼ ਜਿਹੜੀ ਹੁੰਦੀ ਹੈਗੀ। ਜ਼ਿਆਦਾ ਪਾਣੀ ਘੱਟ ਪਾਣੀ ਦਾ ਆਪਾਂ ਨੂੰ ਕਿਵੇਂ ਪਤਾ ਲੱਗਦਾ ਹੈ? ਇੱਕ ਬੂਟੇ ਦੇ ਨੇੜੇ ਥੋੜ੍ਹਾ ਜਿਹੜਾ ਤੁਸੀਂ ਥਾਂ ਉੱਚਾ ਕਰ ਲੈਣਾ ਗਾ, ਜ਼ਿਆਦਾ ਜਿਹੜਾ ਤੁਹਾਡਾ ਥਾਂ ਡੂੰਘਾ ਨਹੀਂ ਹੋਣਾ ਚਾਹੀਦਾ, ਪਾਣੀ ਖੜ੍ਹਦਾ ਨਹੀਂ ਹੋਣਾ ਚਾਹੀਦਾ, ਟੋਆ ਥੋੜ੍ਹਾ ਜਿਹਾ ਦੂਰ ਹੋਣਾ ਚਾਹੀਦਾ ਗਾ। ਤੇ ਇਸ ਤੋਂ ਇਲਾਵਾ ਜਿਹੜਾ ਆਪਾਂ ਗੱਲ ਕਰ ਲਈਏ ਕਿ ਘੱਟ ਪਾਣੀ ਦਾ ਕਿਵੇਂ ਪਤਾ ਲੱਗੂਗਾ, ਉੱਪਰਲੀ ਇੱਕ ਇੰਚ ਮਿੱਟੀ ਜਿਹੜੀ ਤੁਹਾਡੀ ਸੁੱਕਣ ਤੋਂ ਬਾਅਦ ਤੁਸੀਂ ਜਿਹੜਾ ਬੂਟੇ ਨੂੰ ਪਾਣੀ ਦੇ ਦੇਣਾ ਗਾ, ਗਡਾਈ ਕਰ ਦੇਣੀ ਆ ਮਿੱਟੀ ਦੀ, ਮਿੱਟੀ ਟਾਈਟ ਨਾ ਹੋਵੇ, ਹਵਾ ਉਹਦੇ ਵਿੱਚ ਦੀ ਟੱਪਦੀ ਰਹੇ ਤੇ ਉਹਦੇ ਨਾਲ ਨਾਸ਼ਪਤੀ ਦੇ ਬੂਟੇ ਨੂੰ ਤੁਸੀਂ ਜਿਹੜਾ ਸੁੱਕਣ ਤੋਂ ਬਚਾ ਸਕਦੇ ਹੋਗੇ। ਜਦੋਂ ਫੰਗਸ ਦਾ ਅਟੈਕ ਆਉਂਦਾ ਗਾ, ਉੱਪਰੋਂ ਕਾਲੇ ਪੱਤੇ ਹੋ ਕੇ ਮੁੜਨ ਲੱਗ ਜਾਂਦੇ ਹੈਗੇ। ਫੰਗਸ ਦੇ ਅਟੈਕ ਤੋਂ ਤੁਸੀਂ ਬਚਾਅ ਲਈ ਕੀ ਕਰ ਸਕਦੇ ਹੋਗੇ, ਕਿਸੇ ਵੀ ਕੈਮੀਕਲ ਦਾ, ਫੰਗੀਸਾਈਡ ਦਾ ਤੁਸੀਂ ਵਰਤੋਂ ਕਰ ਸਕਦੇ ਹੋ। ਉਸ ਤੋਂ ਇਲਾਵਾ ਨੀਲਾ ਥੋਥਾ ਜਿਹੜਾ ਲੱਸੀ ਦੇ ਵਿੱਚ ਪਾ ਕੇ ਉਹਦਾ ਛਿੜਕਾਅ ਤੁਸੀਂ ਕਰ ਸਕਦੇ ਹੋਗੇ। ਮਾਤਰਾ ਦੀ ਗੱਲ ਕਰੀਏ ਤਾਂ ਇੱਕ ਲੀਟਰ ਲੱਸੀ ਦੇ ਵਿੱਚ ਦੋ ਕੁ ਚੁਟਕੀਆਂ ਨੀਲੇ ਥੋਥੇ ਦੀਆਂ ਪਾ ਕੇ ਤੁਸੀਂ ਛਿੜਕਾਅ ਕਰਨਾ ਗਾ। ਤੇ ਇਹਨੂੰ ਤੁਸੀਂ ਜੜ੍ਹਾਂ ਦੇ ਵਿੱਚ ਡਰੈਂਚਿੰਗ ਵੀ ਕਰ ਸਕਦੇ ਹੋ ਫੰਗੀਸਾਈਡ ਦੀ। ਤੇ ਜਿਹੜੀ ਦੂਜੀ ਗੱਲ ਕਰੀਏ ਆਪਾਂ ਨੀਲੇ ਥੋਥੇ ਤੇ ਕਲੀ ਦੇ ਮਿਸ਼ਰਣ ਦੀ, ਜਿਹੜੀ ਡਰੈਂਚਿੰਗ ਤੋਂ ਭਾਵ ਜੜ੍ਹ ਦੇ ਵਿੱਚ ਤੁਸੀਂ ਉਹਨੂੰ ਨੇੜਿਓਂ ਗਡਾਈ ਕਰਕੇ ਪਾਣੀ ਦੇ ਨਾਲ ਮਿਲਾ ਕੇ ਤੇ ਪਾ ਸਕਦੇ ਹੋਗੇ।
ਇਹ ਚੀਜ਼ ਪਾਉਣ ਤੋਂ ਬਾਅਦ ਤੁਸੀਂ ਹਲਕਾ ਜਿਹੜਾ ਗਡਾਈ ਕਰਨ ਤੋਂ ਬਾਅਦ ਬੂਟੇ ਦੇ ਥੱਲੇ ਇਸ ਤਰ੍ਹਾਂ ਮਲਚਿੰਗ ਕਰ ਦੇਣੀ ਆਸੇ-ਪਾਸੇ। ਅਤੇ ਇੱਕ ਮੁੱਖ ਕਾਰਨ ਇਹ ਰਿਹਾ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਜ਼ਿਆਦਾ ਹਾਈ ਹੋ ਗਿਆ ਸੀ, ਉਹਦੇ ਕਰਕੇ ਬੂਟੇ ਸੁੱਕਣੇ ਸ਼ੁਰੂ ਹੋ ਗਏ ਸੀਗੇ। ਆਇਰਨ, ਸਲਫਰ, ਪੋਟਾਸ਼ੀਅਮ ਇਹਨਾਂ ਚੀਜ਼ਾਂ ਦੀ ਘਾਟ ਦੇ ਨਾਲ ਪੱਤੇ ਇਸ ਤਰ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਹੈਗੇ। ਇਹ ਘਾਟ ਪੂਰੀ ਕਰਨ ਦੇ ਲਈ ਆਹ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਜ਼ਿੰਕ ਅਤੇ ਆਇਰਨ ਦੀ ਘਾਟ ਹੈਗੀ। ਇਹ ਘਾਟ ਪੂਰੀ ਕਰਨ ਦੇ ਲਈ ਤੁਸੀਂ ਕੈਮੀਕਲ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਜਿਹੜਾ ਆਇਰਨ ਮਿਲਦਾ ਹੈਗਾ ਐਫ ਈ ਕਰਕੇ, ਉਹ ਤੁਸੀਂ ਪਾ ਸਕਦੇ ਹੋਗੇ। ਇਸ ਤੋਂ ਇਲਾਵਾ ਜ਼ਿੰਕ ਮਿਲਦੀ ਹੈ, ਚਿਲੇਟਡ ਜ਼ਿੰਕ ਮਿਲਦੀ ਹੈ, ਉਹ ਚੀਜ਼ਾਂ ਦੀ ਵਰਤੋਂ ਤੁਸੀਂ ਜਿਹੜੀ ਕਰ ਸਕਦੇ ਹੋਗੇ। ਅਤੇ ਜੇਕਰ ਤੁਸੀਂ ਇੱਕ ਬਹੁਤ ਧਾਤੀ ਘੋਲ ਬਾਰੇ ਆਪਾਂ ਕਾਫੀ ਵਾਰ ਜਿਹੜਾ ਚਰਚਾ ਕੀਤੀ ਹੈਗੀ, ਉਹ ਬਣਾ ਸਕਦੇ ਹੋ ਤਾਂ ਘਰੇ ਉਹ ਬਣਾ ਕੇ ਤੁਸੀਂ ਉਹਦਾ ਛਿੜਕਾਅ ਜਿਹੜਾ ਸਮੇਂ ਤੋਂ ਸਮੇਂ ਬੂਟਿਆਂ ਦੇ ਉੱਪਰ ਕਰਕੇ ਇਹਨਾਂ ਚੀਜ਼ਾਂ ਤੋਂ ਜਿਹੜਾ ਛੁਟਕਾਰਾ ਪਾ ਸਕਦੇ ਹੋਗੇ। ਬਾਕੀ ਸਮੇਂ ਦੇ ਨਾਲ ਨਾਲ ਜਿਹੜਾ ਤੁਹਾਨੂੰ ਆਪਾਂ ਫਲਾਂ ਵਾਲੇ ਬੂਟਿਆਂ ਸੰਬੰਧੀ ਜਾਂ ਹੋਰ ਚੀਜ਼ਾਂ ਜਿਹੜੀਆਂ ਆਪਾਂ ਖੇਤ ਦੇ ਵਿੱਚ ਕਰਦੇ ਰਹਿੰਦੇ ਉਹਨਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸੋ ਪੇਜ ਨਾਲ ਜੁੜੇ ਰਹੋ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।